ਗੁਰੂ ਹਰਸਹਾਇ ਦੇ ਬੇਰ ਸਾਹਿਬ ਰੋਡ ਦੇ ਕੋਲ ਜਿਹੜੀ ਕਿ ਇੱਕ Brother ਅਸੈਸਰੀਜ਼ ਦੀ ਦੁਕਾਨ ਹੈ, ਉੱਥੇ ਅੱਜ ਇੱਕ ਚੋਰੀ ਦੀ ਘਟਨਾ ਵਾਪਰੀ ਹੈ। ਇਸ ਚੋਰੀ ਦੀ ਘਟਨਾ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਤੇ ਉਹਨਾਂ ਦੀ ਅਸੈਸਰੀ ਜਿਹੜੀ ਕਿ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਹੈ। ਜਤਿਨ ਬਿੰਦਰਾ ਤੇ ਅਨਮੋਲ ਜਿਹੜੇ ਕਿ ਦੁਕਾਨ ਦੇ ਮਾਲਕ ਹੈ, ਉਹਨਾਂ ਵੱਲੋਂ ਦੱਸਿਆ ਗਿਆ ਕਿ ਚੋਰਾਂ ਵੱਲੋਂ ਰਾਤ ਨੂੰ ਜਿਹੜਾ ਕਿ ਸ਼ਟਰ ਭੰਨ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਕਾਫੀ ਮਾਤਰਾ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਮੋਬਾਈਲ ਨਾਲ ਅਸੈਸਰੀ ਤੇ ਹੋਰ ਵੀ ਨਗਦੀ ਤੇ ਹੋਰ ਕਈ ਤਰ੍ਹਾਂ ਦਾ ਜਿਹੜਾ ਮੋਬਾਈਲ ਦਾ ਸਮਾਨ ਹੈ, ਚੋਰੀ ਕਰਕੇ ਲੈ ਗਏ ਨੇ। ਪੁਲਿਸ ਨੂੰ ਜਿਹੜੀ ਇਤਲਾਹ ਕਰ ਦਿੱਤੀ ਗਈ ਹੈ, ਪੁਲਿਸ ਮੌਕੇ ਤੇ ਪਹੁੰਚੀ। ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਘਟਨਾ ਬੇਰ ਸਾਹਿਬ ਰੋਡ ਦੇ ਕੋਲ ਵਾਪਰੀ ਹੈ, ਜਿੱਥੇ ਕਿ ਪੁਲਿਸ ਨੂੰ ਇੱਕ ਵੱਡਾ ਚੋਰਾਂ ਵੱਲੋਂ ਚੈਲੰਜ ਕੀਤਾ ਗਿਆ ਹੈ ਕਿ ਕੱਲ ਵੀ ਇੱਕ ਚੋਰੀ ਹੁੰਦੀ ਤੇ ਅੱਜ ਫਿਰ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਿਹੜੀ ਦੁਕਾਨ ਤੇ ਚੋਰੀ ਹੋਈ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਤੇ ਕਿਵੇਂ ਪਤਾ ਲੱਗਾ ਜੀ?
ਤੜਕੇ ਛੇ ਵਜੇ ਪਤਾ ਲੱਗਿਆ ਜੀ, ਕਿਸੇ ਦਾ ਫੋਨ ਆਇਆ ਤਾਂ ਪਤਾ ਲੱਗਿਆ।
ਕੀ ਕੀ ਲੈ ਗਏ ਨੇ ਦੁਕਾਨ ਚੋਂ?
ਦੁਕਾਨ ਤੇ ਆਪਣਾ ਇਹ ਘੱਟੋ ਘੱਟ ਦੋ ਢਾਈ ਸੌ ਪੀਸ ਮੋਬਾਈਲ ਦਾ, ਨਾਲ ਨਗਦੀ ਲੈ ਗਏ ਜੀ।
ਕਿੰਨੀ ਨਗਦੀ ਕਿੰਨੀ ਸੀ?
ਨਗਦੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਨਗਦੀ ਪਈ ਸੀਗੀ।
ਹੁਣ ਤੱਕ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਹੈ।
ਪ੍ਰਸ਼ਾਸਨ ਪਹੁੰਚਿਆ ਕੋਈ ਹਲੇ ਤੱਕ?
ਪ੍ਰਸ਼ਾਸਨ ਪਹੁੰਚਿਆ ਜੀ।
ਸਾਰਾ ਕੈਮਰੇ ਕੋਈ ਲੱਗੇ ਨਹੀਂ ਤੁਹਾਡੇ ਇੱਥੇ, ਸੀਸੀਟੀਵੀ?
ਨਾ ਜੀ, ਕੈਮਰੇ ਨਹੀਂ ਲੱਗੇ ਜੀ।
ਕਿਤੇ ਆਸ-ਪਾਸ ਚੈੱਕ ਕੀਤਾ ਹੋਵੇ?
ਚੈੱਕ ਕਰਦੇ ਪਏ ਹਾਂ ਹਾਲੇ ਜੀ, ਦੇਖ ਰਹੇ ਹਾਂ।
ਤੇ ਜਿਹੜੀ ਚੋਰੀ ਹੋਈ, ਸ਼ਟਰ ਤੋੜ ਕੇ ਕੀਤਾ ਜਾਂ ਕਿਵੇਂ ਕੀਤੀ ਉਹਨਾਂ ਨੇ?
ਸ਼ਟਰ ਪਹਿਲਾਂ ਫਰੰਟ ਸ਼ਟਰ ਭੰਨਿਆ ਜੀ, ਫਿਰ ਬੈਕ ਵਾਲਾ ਸ਼ਟਰ ਭੰਨ ਕੇ ਸਮਾਨ ਤੋਂ ਕੱਢ ਕੇ ਲੈ ਗਏ ਜੀ।
ਸੱਬਲ ਨਾਲ ਭੰਨਿਆ ਹੋਏਗਾ?
ਸੱਬਲ ਨਾਲ ਭੰਨਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਜਿਹੜਾ ਹੈਗਾ ਮਤਲਬ ਚੋਰੀ ਚਾਰੀ, ਸਾਨੂੰ ਚੋਰ ਲੱਭ ਕੇ ਸਾਡਾ ਸਮਾਨ ਦਵਾ ਦੇਣ, ਬਸ ਆਹੀ ਮੰਗ ਹੈ ਸਾਡੀ ਤਾਂ, ਹੋਰ ਆਪਣੀ ਕੋਈ ਮੰਗ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਅੰਕਲ ਜੀ, ਜਿਹੜੀ ਚੋਰੀ ਹੋਈ ਹੈ, ਦੇਖੋ ਚੋਣਾਂ ਖਤਮ ਹੋਈਆਂ ਤੇ ਚੋਰੀਆਂ ਸ਼ੁਰੂ ਹੋ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਚੋਰੀਆਂ ਤਾਂ ਅੱਗੇ ਵੀ ਹੋਈ ਜਾਂਦੀਆਂ ਸੀ ਤੇ ਪਰ ਕਈ ਵਾਰੀ ਪ੍ਰਸ਼ਾਸਨ ਨੂੰ ਸਾਰੇ ਬਾਜ਼ਾਰ ਵੱਲੋਂ ਵੀ ਕਿਹਾ ਗਿਆ, ਕਾਫੀ ਵਾਰੀ ਚੋਰੀਆਂ ਹੋਈਆਂ ਨੇ, ਪਰ ਇਹ ਸਮਝ ਨਹੀਂ ਆ ਰਹੀ ਕਿ ਕਿਉਂ ਨਹੀਂ ਕੰਟਰੋਲ ਹੋ ਰਿਹਾ।
ਹੂੰ।
ਆਏ ਦਿਨ ਕਿਤੇ ਨਾ ਕਿਤੇ ਚੋਰੀਆਂ ਹੋਈਆਂ ਰਹਿੰਦੀਆਂ ਨੇ।
ਹੂੰ।
ਅੱਜ ਦੇਖੋ, ਇੱਕ ਇੱਕ ਰੁਪਿਆ ਬੰਦਾ ਇਕੱਠਾ ਕਰਦਾ, ਚੌਦਾਂ ਚੌਦਾਂ ਘੰਟੇ ਡਿਊ- ਦੁਕਾਨਾਂ ਤੇ ਡਿਊਟੀਆਂ ਦੇ ਕੇ ਤੇ ਪੈਸੇ ਕਮਾਉਂਦਾ, ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ, ਤੇ ਅੱਜ ਕਿ ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ।
ਹੂੰ। ਹੂੰ।
ਇਹ ਦਿਸ- ਕਿਸ ਤਰ੍ਹਾਂ ਭਰਪਾਈ ਹੋਵੇਗੀ?
ਹੂੰ।
ਇੱਕ ਬੰਦਾ ਮਿਹਨਤ ਕਰਨ ਵਾਲਾ ਹੈ, ਇਹ ਮਿਹਨਤ ਵੀ ਨਹੀਂ ਕਰਨ ਦਿੰਦੇ।
ਹੂੰ।
ਅਸੀਂ ਤਾਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਪਕੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡਾ ਸਮਾਨ ਵਾਪਸੀ ਕਰਾਇਆ ਜਾਵੇ। ਇਹੋ ਹੀ ਸਾਡੀ ਪ੍ਰਸ਼ਾਸਨ ਕੋਲ ਮੰਗ ਹੈ ਤੇ ਕੋਸ਼ਿਸ਼ ਇਹ ਹੈ ਵੀ ਅੱਗਾ ਤੇ ਵੀ ਇਹ ਵੀ ਇਹ ਹੋ ਸਕੇ ਕਿ ਕਿਤੇ ਕੋਈ ਨੱਥ ਪਾਈ ਜਾਵੇ ਇਹਨਾਂ ਚੋਰਾਂ ਨੂੰ।
ਕੋਈ ਸ਼ੱਕ ਤਾਂ ਹੈਗਾ ਕਿਸੇ ਤੇ?
ਨਹੀਂ, ਸ਼ੱਕ ਕਿਸੇ ਤਰ੍ਹਾਂ ਦਾ ਵੀ ਕਿਸੇ ਤੇ ਨਹੀਂ ਹੈਗਾ ਸਾਨੂੰ ਕੋਈ।
ਠੀਕ ਹੈ ਜੀ।
ਬਾਕੀ ਜਿਹੜਾ ਨੁਕਸਾਨ ਹੈ, ਨੁਕਸਾਨ ਬਹੁਤ ਜ਼ਿਆਦਾ ਹੈ।
ਇਹ ਕਿਉਂ ਚੋਰੀਆਂ ਦਾ ਤੁਹਾਨੂੰ ਕੀ ਲੱਗਦਾ ਕਾਰਨ, ਨਸ਼ਾ ਹੀ ਹੈ ਜਾਂ ਕੋਈ ਹੋਰ ਵੀ ਹੋ ਸਕਦਾ ਹੈ?
ਦੋ ਢਾਈ ਕੋਈ ਨਸ਼ਾ ਵੀ ਇੱਕ ਹੋਰ ਵੀ ਹੋ ਸਕਦਾ ਜੀ, ਇਹਦੇ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ ਜੀ। ਜ਼ਿਆਦਾਤਰ ਤਾਂ ਨਸ਼ੇ ਵਾਲੇ ਹੈ ਜਿਹੜੇ ਕੋਈ ਹੋ ਸਕਦੇ ਆ।
ਠੀਕ ਹੈ।